ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇੱਕ ਅਪ੍ਰੈਲ ਹੈ ਤੇ ਲੋਕੀ ਅੱਜ ਦੇ ਦਿਨ ਨੂੰ April ਫੂਲ ਦੇ ਨਾਮ ਨਾਲ ਵੀ ਜਾਣਦੇ ਨੇ ਤੇ ਇੱਕ ਦੂਜੇ ਨੂੰ ਮੂਰਖ ਬਣਾਉਂਦੇ ਨੇ। ਤੇ ਉੱਥੇ ਹੀ ਉਹਨਾਂ ਲੋਕਾਂ ਨੂੰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਆਪ ਸਭ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਉੱਥੇ ਹੀ ਦੋਸਤੋ, ਤੁਹਾਨੂੰ ਦੱਸ ਦਈਏ ਕਿ patrakaar Jagdeep Singh thali ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ April ਫੂਲ ਪ੍ਰਤੀ ਆਪਣੇ ਕੁਝ ਨਿੱਜੀ ਵਿਚਾਰ ਸਾਂਝੇ ਕੀਤੇ ਨੇ। ਆਓ ਤੁਸੀਂ ਵੀ ਸੁਣੋ ਤੇ ਸੁਣਨ ਤੋਂ ਬਾਅਦ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਇੱਕ ਅਪ੍ਰੈਲ ਦਾ ਦਿਨ April ਫੂਲ ਡੇ ਵਜੋਂ ਮਨਾਇਆ ਜਾਂਦਾ। ਇਸ ਦਿਨ ਲੋਕ ਇੱਕ ਦੂਜੇ ਨੂੰ ਮੂਰਖ ਬਣਾਉਂਦੇ ਨੇ। ਪਰ ਬਾਈ ਜੀ, ਅਜੋਕੇ ਹਾਲਾਤਾਂ ਦੇ ਵਿੱਚ ਤਾਂ ਸਰਕਾਰਾਂ ਅੱਗੇ ਗੁਜ਼ਾਰਿਸ਼ ਹੈ ਵੀ ਹੁਣ ਇਹਨੂੰ ਬਦਲ ਦਿਓ, ਕਿਉਂਕਿ ਸਰਕਾਰਾਂ ਤੇ ਅੱਗੇ ਉਹਨਾਂ ਦੇ ਆਗੂ ਲੋਕਾਂ ਨੂੰ ਤਿੰਨ ਸੌ ਪੈਂਹਠ ਦਿਨ ਇਹ ਮੂਰਖ ਬਣਾਉਂਦੇ ਨੇ। ਸੋ ਇੱਕ ਦਿਨ ਤਾਂ ਭਰਾਵੋ ਸਿਆਣਪ ਦਾ ਰੱਖ ਦਿਓ, ਔਰ ਲੋਕਾਂ ਨੂੰ ਵੀ ਸੂਝਵਾਨ ਹੋਣਾ ਚਾਹੀਦਾ ਵੀ ਤੁਸੀਂ ਤਿੰਨ ਸੌ ਪੈਂਹਠ ਦਿਨ ਮੂਰਖ ਬਣਾ ਬਣ ਕੇ ਤੇ ਇੱਕ ਅਪ੍ਰੈਲ ਨੂੰ ਫਿਰ ਕਹਿੰਦੇ ਜੀ ਅੱਜ ਅਸੀਂ ਮੂਰਖ ਬਣਾਉਣਾ ਲੋਕਾਂ ਨੂੰ। ਉਹ ਤੁਸੀਂ ਤੇ ਪਹਿਲਾਂ ਹੀ ਮੂਰਖ ਬਣੇ ਹੋਏ ਹੋ ਯਾਰ, ਲੀਡਰਾਂ ਦੇ ਪਿੱਛੇ ਲੱਗ ਲੱਗ ਕੇ, ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਅੱਜ ਇਸ ਦਿਨ ਨੂੰ April ਫੂਲ ਡੇ ਵਜੋਂ ਮਨਾਉਣਾ ਹੈ। ਸੋ ਗੁਜ਼ਾਰਿਸ਼ ਹੈ ਬਾਈ, ਅੱਜ ਦੇ ਦਿਨ ਇੱਕ ਦਿਨ ਇਹ ਰੱਖ ਲਓ ਵੀ ਅਸੀਂ ਕਿਸੇ ਲੀਡਰ ਦੀ ਨਹੀਂ ਮੰਨਣੀ, ਕਿਸੇ ਦੇ ਪਿੱਛੇ ਨਹੀਂ ਲੱਗਣਾ। ਇਹਨਾਂ ਨੇ ਆਪਣੀਆਂ ਕੁਰਸੀਆਂ ਚਮਕਾਉਣ ਦੇ ਲਈ ਤੁਹਾਡੀ ਬਲੀ ਦਿੱਤੀ ਹੋਈ ਹੈ। ਸੋ ਮੇਰੀ ਬੇਨਤੀ ਹੈ ਬਾਈ ਜੀ, ਜਾਂ ਤਾਂ ਹੋਵੇ ਵੀ ਹਾਂ ਸਾਰੇ ਦਿਨ ਬਾਈ ਸਿਆਣਪ ਦੇ ਸੀ, ਸੂਝਵਾਨ ਦੇ ਸੀਗੇ, ਸੂਝਵਾਨ ਲੋਕਾਂ ਦੇ ਇੱਕ ਦਿਨ ਚਲੋ ਵਿੱਚ ਆਪਾਂ ਮਜ਼ਾਕ ਕਰ ਲਈਏ। ਉਹ ਤੁਹਾਡੀ ਤਾਂ ਯਾਰ ਤਿੰਨ ਸੌ ਪੈਂਹਠ ਦਿਨ ਤੁਹਾਡੇ ਨਾਲ ਮਜ਼ਾਕ ਕਰਦੇ ਆ ਰਹੇ ਆ ਲੀਡਰ, ਤੁਹਾਡਾ ਮਖੌਲ ਉਡਾਇਆ ਜਾਂਦਾ ਹੈ, ਤੁਹਾਨੂੰ ਮੂਰਖ ਬਣਾਇਆ ਜਾਂਦਾ ਹੈ। ਸੋ ਇੱਕ ਦਿਨ ਬਾਈ ਜੀ ਸਿਆਣਪ ਦਾ ਰੱਖ ਲਓ।